ਜਿੱਥੇ ਲੋਕ ਸਭਾ ਚੋਣਾਂ 2024 ਦਾ ਬਿਗੁਲ ਵੱਜ ਚੁੱਕਿਆ ਹੈ ਤੇ ਦੇਸ਼ ਭਰ ਦੇ ਵਿੱਚ ਤੀਜੇ ਗੇੜ ਦੀਆਂ ਚੋਣਾਂ ਵੱਖ-ਵੱਖ ਸੂਬਿਆਂ ਦੇ ਵਿੱਚ ਹੋ ਚੁੱਕੀਆਂ ਨੇ, ਉੱਥੇ ਹੀ Punjab ਦੇ ਵਿੱਚ ਸੱਤਵੇਂ ਗੇੜ ਦੀਆਂ ਚੋਣਾਂ ਦੇ ਵਿੱਚ 1 ਜੂਨ ਨੂੰ VOTING ਹੋਏਗੀ। ਤੇ Punjab ਦੇ ਲੋਕਾਂ ਦਾ ਕੀ ਕਹਿਣਾ ਹੈ, ਜਨਤਾ ਦਾ ਕੀ ਕਹਿਣਾ ਹੈ, ਪਬਲਿਕ ਦੇ ਨਾਲ ਕਰਦੇ ਹਾਂ ਗੱਲਬਾਤ ਤੇ ਕਿਹੜੇ-ਕਿਹੜੇ ਮੁੱਦੇ ਰਹਿਣਗੇ ਉਹਨਾਂ ਦੇ ਇਸ ਚੋਣਾਂ ਦੇ ਵਿੱਚ ਜੋ ਆਪਣੇ ਲੀਡਰਾਂ ਤੋਂ ਜਾਂ ਆਪਣੇ ਜੋ ਨੇਤਾਵਾਂ ਤੋਂ ਆ ਉਹ ਪੂਰਾ ਕਰਾਉਣਾ ਚਾਹੁੰਦੇ ਆ। ਬਾਈ ਜੀ, ਕੀ ਨਾਂ ਹੈ ਤੇ ਕੀ ਕਹਿਣਾ ਚਾਹੋਗੇ ਜਿਹੜੇ ਲੋਕ ਸਭਾ ਚੋਣਾਂ ਨੂੰ ਲੈ ਕੇ?
ਨਾਮ ਮੇਰਾ ਜਸਵਿੰਦਰ ਸਿੰਘ ਹੈ ਜੀ।
ਕਿਹੜੇ ਮੁੱਦੇ ਰਹਿਣਗੇ ਜਿਹੜੇ ਤੁਸੀਂ ਇਸ ਵਾਰ ਆਪਣੇ ਨੇਤਾ ਤੋਂ ਪੂਰੇ ਕਰਾਉਣਾ ਚਾਹੁੰਦੇ ਹੋ?
ਨਹੀਂ, ਮੁੱਦੇ ਤਾਂ ਕੀ ਹੈ ਜੀ, ਵੈਸੇ ਦੇਖੋ ਠੀਕ ਹੀ ਚੱਲ ਰਿਹਾ।
ਠੀਕ ਹੈ।
ਹਾਂਜੀ।
ਕਿਹੜਾ ਏਰੀਆ ਆਪਣਾ?
ਮੇਰਾ ਪਟਿਆਲਾ ਏਰੀਆ।
ਹਾਂਜੀ?
ਪਟਿਆਲਾ ਜੀ।
ਪਟਿਆਲਾ।
ਹਾਂਜੀ।
ਤੇ ਕਿਵੇਂ ਲੱਗਦਾ ਮਾਹੌਲ ਕਿਸ ਤਰ੍ਹਾਂ ਦਾ ਪਟਿਆਲੇ ਦੇ ਵਿੱਚ, ਕਿਉਂਕਿ ਮੌਜੂਦਾ ਐਮਪੀ ਸੀ ਕਾਂਗਰਸ ਤੋਂ ਬੀਬੀ ਪ੍ਰਨੀਤ ਕੌਰ, ਜਿਹੜੇ ਅੱਜ ਕੱਲ ਮਹਾਰਾਣੀ ਪ੍ਰਨੀਤ ਕੌਰ ਕਹਿ ਸਕਦੇ ਆ ਕਿ ਬੀਜੇਪੀ ਚਲੇ ਗਏ ਆ।
ਹਾਂਜੀ, ਬੀਜੇਪੀ ਦਾ ਤਾਂ ਇੰਨਾ ਦੇਖੋ ਉੱਧਰ ਹੈ ਨਹੀਂ। ਆਮ ਆਦਮੀ ਨੂੰ ਜ਼ਿਆਦਾ ਸਪੋਰਟ।
ਆਮ ਆਦਮੀ ਤੋਂ।
ਹਾਂਜੀ ਹਾਂ।
ਕਿਹੜੇ ਮੁੱਦਿਆਂ ਨੂੰ ਲੈ ਕੇ ਆਮ ਆਦਮੀ ਪਾਰਟੀ ਨੂੰ ਵੋਟ ਕਰੋ?
ਹਾਂ, ਮੁੱਦੇ ਦੇਖੋ ਹੁਣ ਉਹਨਾਂ ਨੇ ਕੰਮ ਤਾਂ ਕੀਤੇ ਹੀ ਨਹੀਂ ਜੀ। ਜੋ ਵੀ ਹੈ ਜੌਬ ਵਗੈਰਾ ਮਿਲੀਆਂ ਨੇ, ਠੀਕ ਹੈ ਨਾ, ਬਾਕੀ ਹੋਰ ਵੀ ਕੰਮ ਹੋਏ ਨੇ।
ਹੋਰ ਵੀ ਕੰਮ ਕਿਹੜੇ ਕਿਹੜੇ ਤੁਸੀਂ ਲੱਗਦੇ ਹੋਏ ਨੇ?
ਕੰਮ ਤਾਂ ਤਕਰੀਬਨ ਸਾਰੇ ਹੀ ਹੋਏ ਨੇ ਜੀ। ਹਾਂ।
ਓਕੇ, ਤੇ ਹੋਰ ਵੀ ਹੈ ਬਾਈ ਜੀ, ਯੂਥ ਹੈ, ਯੂਥ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ। ਬੇਟਾ, ਨੌਜਵਾਨੋ, ਫਸਟ ਟਾਈਮ ਵੋਟ ਕਰੋਗੇ ਕਿ ਸੈਕਿੰਡ ਟਾਈਮ ਹੈ?
ਹਾਲੇ ਬਣੀ ਨਹੀਂ ਵੋਟ।
ਬਣੀ ਨਹੀਂ ਵੋਟ। ਕੀ ਲੱਗਦਾ ਕਿਸ ਤਰ੍ਹਾਂ ਦਾ ਮਾਹੌਲ ਆ?
ਹਾਲੇ ਤੱਕ ਤਾਂ ਸਹੀ ਹੈ ਮਾਹੌਲ।
ਸਹੀ ਮਾਹੌਲ ਆ। ਮੈਮ, ਤੁਸੀਂ ਕੀ ਕਹਿਣਾ ਚਾਹੋਗੇ?
ਵੋਟ ਨਹੀਂ ਬਣੀ ਸਰ ਹਜੇ ਸਾਡੀ।
ਵੋਟ ਨਹੀਂ ਬਣੀ ਹੈ।
ਸਰ।
ਚਲੋ, ਹੋਰ ਵੀ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਬਾਈ ਜੀ, ਕਿਵੇਂ ਦੇਖਦੇ ਹੋ ਵੋਟਾਂ ਦਾ ਮਾਹੌਲ ਆ, ਹਰ ਪਾਸੇ ਸਰਗਰਮ ਆ ਹਰ ਇੱਕ ਪਾਰਟੀ, ਕਿਵੇਂ ਦੇਖਦੇ ਹੋ? ਕਿਹੜਾ ਏਰੀਆ ਤੁਹਾਡਾ?
ਕੁਰੂਕਸ਼ੇਤਰ ਹੈ ਜੀ।
ਕੁਰੂਕਸ਼ੇਤਰ ਹਰਿਆਣੇ ਚ।
ਹਾਂਜੀ।
ਤੇ ਕਿਵੇਂ ਦੇਖਦੇ ਹੋ, ਕਿਹੜੀ ਪਾਰਟੀ ਆ ਜ਼ੋਰ ਉੱਥੇ?
ਉੱਥੇ ਸ਼ਾਇਦ ਕਾਂਗਰਸ ਕੇ ਉम्मीदवार जीते जी, कांग्रेस और आप पार्टी का।
कांग्रेस और आप पार्टी के और साझा उम्मीदवार है।
ਸਾਂਝਾ उम्मीदवार है। हाँ जी, हाँ जी।
और क्या कहना है, विकास कितना हुआ है कुरुक्षेत्र में, कौन सी पार्टी के द्वारा?
विकास बीजेपी के टाइम में ही होया है ज्यादा, पर आती जो गांव के अंदर है ना, किसान और सब इसके बीजेपी के विरोध में ही है। हाँ जी।
बीजेपी किसानों के द्वारा शंभू बॉर्डर रोका गया, पहले एक सवा साल दिल्ली के बॉर्डर के ऊपर बैरियर रोका गया था, अपना संघर्ष किया था। बीजेपी की सरकार केंद्र में थी, कह सकते हैं कि तीन काले कानून वापस तो ले लिए, लेकिन उनकी जो मांगे थी पूरी नहीं हुई अभी। कैसे देखते हो?
ये मतलब किसानों के साथ वही कर रहे हैं जी, ज़्यादा धक्काशाही कर रहे हैं जी। ये अभी तक बैठे हैं, मांगे मान नहीं रहे, इस करके गांव के अंदर बीजेपी का विरोध हो रहा है जी। इस करके इनका उम्मीदवार जीतेगा पार्टी और कांग्रेस का जी।
ਆਮ ਆਦਮੀ ਪਾਰਟੀ ਬੀਜੇਪੀ ਦੇ ਵਿਰੋਧ ਕਰਕੇ ਆਮ ਆਦਮੀ ਪਾਰਟੀ ਦਾ ਸਾਂਝਾ ਉਮੀਦਵਾਰ ਜਿੱਤੂ ਕਾਂਗਰਸ ਤੇ ਆਮ ਆਦਮੀ।
हाँ जी, हाँ जी, हाँ जी, हाँ जी, हाँ जी, हाँ जी, हाँ जी।
ਬਿਲਕੁਲ, Haryana ਤੋਂ ਪਬਲਿਕ ਹੈ, ਲੋਕ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਸਾਂਝਾ ਉਮੀਦਵਾਰ ਜਿੱਤੂਗਾ। ਤੇ ਹੋਰ ਵੀ ਲੋਕ ਨੇ। ਬਾਈ ਜੀ, ਕਿਵੇਂ ਦੇਖਦੇ ਹੋ? कहाँ से भैया आप?
हम यूपी से।
किस तरह का माहौल है चुनाव को लेकर यूपी में और क्या मुद्दे हैं?
यूपी में अपना वही नरेंद्र मोदी का ही, हाँ, उन्हीं का चल रहा है।
नरेंद्र, बिल्कुल, लेकिन किसानों द्वारा केंद्र बीजेपी का विरोध किया जा रहा है, चाहे Punjab हो, यूपी हो, बहुत सी जगहें ऐसी हैं जो बीजेपी के कैंडिडेट का विरोध किया जा रहा है।
हाँ। हाँ, ये तो है, लेकिन विरोध से कुछ नहीं है, फिर एक बार बीजेपी ही आएगी।
बीजेपी।
हाँ,
विकास कितना हुआ यूपी में, ये अगर यूपी की बात करें तो?
काफी विकास है यूपी में। हमारे यहाँ मुख्यमंत्री है वो आदित्यनाथ योगी, काफी अच्छा विकास किया है।
जी।
और ये जो दंगा फसाद का ये सारा सिस्टम सब कुछ सही है, बहुत बढ़िया है हमारे इधर जो है।
आपकी वोटिंग आप बीजेपी करेंगे?
हाँ, मैं बीजेपी की करता हूँ।
बिल्कुल।
हाँ।
भाई साहब, आप क्या कहना चाहेंगे, आप कहाँ से हैं?
ਮੈਂ ਜੀ ਰਾਜਸਥਾਨ ਗੰਗਾਨਗਰ ਤੋਂ ਹਾਂ।
ਕਿਸ ਤਰ੍ਹਾਂ ਦੇਖਦੇ ਹੋ ਰਾਜਸਥਾਨ ਦੇ ਵਿੱਚ ਵੀ VOTING ਹੋਣੀ ਹੈ ਤੇ ਮਾਹੌਲ ਕਿਵੇਂ ਹੈ?
ਮਾਹੌਲ ਤਾਂ ਦੇਖੋ ਚੇਂਜ ਹੈ, ਪਹਿਲਾਂ ਆਪਣੇ ਬੀਜੇਪੀ ਦਾ ਸੀਗਾ, ਪਰ ਆਹ ਕਿਸਾਨਾਂ ਦਾ ਕਰਕੇ ਆਪਣੇ ਹੁਣ ਕਾਂਗਰਸ ਵੱਲ ਜ਼ਿਆਦਾ ਜਾਣਗੇ ਲੋਕ। ਹਾਂਜੀ ਹਾਂਜੀ, ਤੇ
ਹਰ ਪਾਸੇ ਬੀਜੇਪੀ ਦਾ ਵਿਰੋਧ ਹੋ ਰਿਹਾ, ਚਾਹੇ Punjab ਹੋਵੇ ਜਾਂ ਕੋਈ ਹੋਰ ਸੂਬਾ ਹੋਵੇ, Punjab ਦੇ ਵਿੱਚ ਕਿਸਾਨਾਂ ਦੇ ਵੱਲੋਂ ਖਾਸ ਕਰਕੇ ਵਿਰੋਧ ਕੀਤਾ ਜਾ ਰਿਹਾ, ਕਿਵੇਂ ਦੇਖਦੇ ਹੋ?
ਕਰਨਾ ਹੀ ਚਾਹੀਦਾ ਜੀ। ਹੁਣ ਦੇਖੋ ਇੰਨਾ ਆਪਾਂ ਮੱਥਾ ਫੌੜੀ ਕਰਦੇ ਖੇਤਾਂ ਦੇ ਵਿੱਚ, ਤੇ ਜੇ ਆਪਾਂ ਨੂੰ ਕੋਈ ਬੈਨੀਫਿਟ ਨਾ ਮਿਲੂਗਾ ਤਾਂ ਫਾਇਦਾ ਕੀ ਉਸ ਚੀਜ਼ ਦਾ? ਹੁਣ ਦੇਖੋ ਮੈਂ ਚੰਡੀਗੜ੍ਹ ਵੀ ਮੈਂ ਉਹਦੀ ਫਾਈਲ ਲਵਾ ਰੱਖੀ ਹੈ ਨਾ ਬਾਹਰ ਦੀ, ਮੈਂ ਬਾਹਰ ਚੱਲਿਆ ਕਿਉਂਕਿ ਮੇਰੇ ਕੋਲ ਜ਼ਮੀਨ ਹੈਗੀ ਹੈ 50 ਕਿੱਲੇ ਹੈ ਰਾਜਸਥਾਨ ਦੀ, ਪਰ ਮੈਨੂੰ ਕੁਝ ਬਚਦਾ ਹੀ ਨਹੀਂ ਤਾਂ ਮੈਂ ਕਰਾਂਗਾ ਕੀ ਫਿਰ? ਐਸੇ ਕਰਕੇ ਮੈਂ ਤਾਂ ਹੁਣ ਬਾਹਰ ਦੀ ਫਾਈਲ ਲਵਾ ਰੱਖੀ ਹੈ। ਮੇਰਾ ਵੱਡਾ ਬ੍ਰਦਰ ਹੈ ਇੱਕ, ਉਹ ਇੱਥੇ ਖੇਤੀ ਕਰਦੇ ਆ, ਤਾਂ ਕਰਕੇ ਮੈਨੂੰ ਨਹੀਂ ਲੱਗਦਾ ਵੀ ਇਹ ਚੰਗੀ ਸਰਕਾਰ ਹੈਗੀ ਬੀਜੇਪੀ ਜਮਾਂ। ਮੈਂ ਹੁਣ ਕੀ ਕਹਾਂ ਹੁਣ, ਹੈਂ?
ਮੌਜੂਦਾ ਸਰਕਾਰ ਵੀ ਬੀਜੇਪੀ ਦੀ।
ਹਾਂ, ਸੈਂਟਰ ਸਰਕਾਰ ਤਾਂ ਦੇਖੋ ਹੈ ਨਹੀਂ ਕੰਮ ਦੀ। ਆਪ ਦੇਖੋ ਲੋਕਲ ਜਿਹੜਾ ਹੁੰਦਾ ਬੰਦਾ ਨਾ ਆਪਣੇ ਐਮਐਲਏ, ਉਹ ਆਪਦਾ ਅਸੀਂ ਵੀ ਪਾਈਆਂ ਹੋਈਆਂ ਵੋਟਾਂ, ਠੀਕ ਹੈ, ਲੋਕਲ ਬੰਦਾ ਚੰਗਾ ਹੋਣਾ ਚਾਹੀਦਾ ਹੈ। ਪਰ ਜੇ ਉੱਤੇ ਲੈਵਲ ਤੇ ਦੇਖੀਏ ਇਹ ਬੀਜੇਪੀ ਸਰਕਾਰ ਇਹ ਨਹੀਂ, ਮਤਲਬ ਇਹਨੇ ਆਪਾਂ ਕਈ ਕਈ ਲੋਕ ਕੀ ਕਰਦੇ ਨਾ ਆਪਣੇ ਵੀ ਉੱਤੇ ਮੋਦੀ ਆ ਬਸ ਉਹਦਾ ਕਰਕੇ ਵੋਟ ਪਾ ਦਿਓ, ਪਰ ਐ ਨਹੀਂ ਨਾ, ਲੋਕਲ 'ਚ ਆਪਣਾ ਦੇਖੋ ਵੀ ਕਿਹੜਾ ਕੰਮ ਕਰ ਸਕਦਾ ਤੇ ਹਾਈ ਲੈਵਲ ਤੇ ਉਹ ਦੇਖੋ ਵੀ ਜਿਹੜਾ ਦੇਸ਼ ਨੂੰ ਤਾਂ ਮਜ਼ਬੂਤ ਕਰੇ, ਜਿਹੜਾ ਲੋਕਲ ਬੰਦਿਆਂ ਨੂੰ ਵੀ ਕੁਛ ਨਾ ਕੁਛ ਬਣੇ ਨਾ ਹਨਾ, ਉਹਦਾ ਉਸ ਚੀਜ਼ ਦਾ ਹੀ ਫਾਇਦਾ ਹੈਗਾ। ਹੁਣ ਦੇਖੋ ਵੱਡਿਆਂ ਵੱਡਿਆਂ ਨੂੰ ਪੈਸੇ ਦੇਈ ਚਲੋ, ਜਿਹੜਾ ਗਰੀਬ ਆਊਗਾ ਉਹ ਮਰੀ ਜਾਓ, ਫਿਰ ਉਸ ਚੀਜ਼ ਦਾ ਕੀ ਤੁੱਕਾ।
ਤੁਸੀਂ ਹੁਣ ਬਾਹਰ ਜਾ ਰਹੇ ਹੋ?
ਹਾਂਜੀ ਹਾਂਜੀ, ਉਹ ਐਸੇ ਕੰਮ ਹੀ ਆਇਆ ਹੈਗਾ। ਵੈਸੇ ਮੇਰੀ ਕੋਈ ਰਿਸ਼ਤੇਦਾਰ ਹੈ, ਵੈਸੇ ਉਹਨਾਂ ਦਾ ਕੰਮ ਆਇਆ, ਵੈਸੇ ਮੈਂ ਫਾਈਲ ਲਵਾ ਰੱਖੀ ਹੈਗੀ ਹੈ ਸਪਾਊਸ ਦੀ।
ਠੀਕ।
ਹਾਂਜੀ ਹਾਂਜੀ।
ਤਾਂ ਇਹ ਸਨ ਰਾਜਸਥਾਨ ਤੋਂ ਜਿਨ੍ਹਾਂ ਨੇ ਕਹਿਣਾ ਕਿ ਉਹ ਮੈਂ ਆਪਣੀ ਫਾਈਲ ਫੋਰਨ ਵਾਸਤੇ ਲਗਵਾ ਰੱਖੀ ਹੈ, ਲੇਕਿਨ ਇੱਥੇ ਮੈਨੂੰ ਕੰਮ ਨਹੀਂ ਮਿਲ ਰਿਹਾ। ਲੋਕਾਂ ਨਾਲ ਗੱਲ ਕਰਦੇ ਹਾਂ। ਸਰ, ਕੀ ਕਹਿਣਾ ਚਾਹੋਗੇ, ਕਿਹੜਾ ਏਰੀਆ ਪਹਿਲਾਂ ਤਾਂ ਇਹ ਦੱਸੋ?
ਸਾਡਾ ਜੀ ਰਾਮਪੁਰਾ ਫੂਲ।
ਰਾਮਪੁਰਾ ਫੂਲ, ਫਰੀਦਕੋਟ ਏਰੀਏ ਦੇ ਵਿੱਚ ਆ ਗਿਆ। ਰਾਮਪੁਰਾ ਫੂਲ ਤਾਂ ਬਹੁਤ ਦੂਰ ਆ ਫਰੀਦਕੋਟ ਤੋਂ। ਕਰਮਜੀਤ ਅਨਮੋਲ ਉਥੋਂ ਆਪ ਦੇ ਹੋਇਆ ਤੇ ਹੰਸਰਾਜ ਬੀਜੇਪੀ ਤੋਂ ਹੈ, ਰਾਜਵਿੰਦਰ ਸਿੰਘ ਅਕਾਲੀ ਦੇ ਆ ਤੇ ਦੂਜੇ ਕੀ ਕਹਿੰਦੇ ਉਹਨੂੰ ਅਮਰਜੀਤ ਕੌਰ ਸਾਹੋ ਕੇ ਆ। ਕਿਸ ਤਰ੍ਹਾਂ ਦਾ ਮਾਹੌਲ ਆ?
ਅਸੀਂ ਤਾਂ ਸਾਡਾ ਏਰੀਆ ਮੌੜ ਹਲਕੇ 'ਚ ਪੈਂਦਾ ਵੈਸੇ।
ਮੌੜ ਹਲਕੇ 'ਚ ਕਿਸ ਤਰ੍ਹਾਂ ਦਾ ਮਾਹੌਲ ਕੀ ਹੈ?
ਮਾਹੌਲ ਤਾਂ ਦੇਖੋ ਇਲੈਕਸ਼ਨ ਦਾ ਜੋ ਹੁੰਦਾ ਤਾਂ ਹੁੰਦਾ ਹੀ ਆ ਦੇਖੋ, ਬਾਕੀ ਜੋ ਕੈਂਡੀਡੇਟ ਨੂੰ ਅਗਲਾ ਅੱਛਾ ਲੱਗੇਗਾ ਉਸੇ ਨੂੰ ਵੋਟ ਪਾਏਗਾ ਨਾ।
ਤੁਸੀਂ ਕਿਹਨੂੰ ਦੇਖਦੇ ਹੋ?
ਅਸੀਂ ਤਾਂ ਫਿਲਹਾਲ ਕਿਸੇ ਨੂੰ ਨਹੀਂ ਦੇਖਦੇ, ਜੋ ਕਿ ਇਹਨਾਂ ਨੇ ਸਾਰੇ ਨੌਕਰੀਆਂ ਦਿੱਤੀਆਂ ਠੇਕਾ ਆਧਾਰ ਤੇ ਦਿੱਤੀਆਂ ਹੋਈਆਂ ਸਾਰੀਆਂ ਨੇ, ਜਿਨ੍ਹਾਂ ਦਾ ਇਹਨਾਂ ਨੇ ਕੁਝ ਨਹੀਂ ਕੀਤਾ ਸਰਕਾਰਾਂ ਨੇ। ਤਿੰਨ ਸਰਕਾਰਾਂ ਆ ਗਈਆਂ, ਅਕਾਲੀ ਵੀ ਆ ਗਈ, ਕਾਂਗਰਸ ਵੀ ਆ ਗਈ, ਹੁਣ ਆਪ ਵੀ ਚੱਲੇ ਜਾਂਦੇ ਆ, ਪਰ ਇਹਨਾਂ ਨੇ ਮੁਲਾਜ਼ਮਾਂ ਦਾ ਬਾਰੇ ਕੁਝ ਨਹੀਂ ਸੋਚਿਆ ਜੀ।
ਆਪ ਆਪ ਨੇ
ਆਪ ਕਿਸੇ ਪਾਰਟੀ ਨੇ ਨਹੀਂ ਸੋਚਿਆ।
ਓਕੇ। ਤੇ ਤੁਹਾਡਾ ਕਿਹੜਾ ਮੁੱਦਾ ਰਹਿਣ ਵਾਲਾ ਵੀ ਉਸ ਮੁੱਦੇ ਨੂੰ ਲੈ ਕੇ, ਵਿਕਾਸ ਨੂੰ ਲੈ ਕੇ ਜਾਂ ਕਿਸੇ ਹੋਰ ਨੂੰ?
ਸਾਡਾ ਮੁੱਦਾ ਤਾਂ ਇਹ ਹੈ ਵੀ ਜਿਹੜੇ ਜਿੰਨੇ ਮੁਲਾਜ਼ਮ ਕੰਟਰੈਕਟ ਤੇ ਬੈਠੇ ਆ ਉਹਨਾਂ ਨੂੰ ਰੈਗੂਲਰ ਕਰਨ ਪਹਿਲਾਂ, ਕਿਉਂ ਅਗਲੇ ਦੇ ਜੇਬ ਖਰਚੇ ਚੱਲਣ ਪੂਰੇ, ਘਰ ਚੱਲੇ, ਅੱਗੇ ਬੱਚਿਆਂ ਦੀ ਪੜ੍ਹਾਈ ਹੋਵੇ, ਫੇਰ ਹੀ ਅੱਗੇ ਡਿਵੈਲਪਮੈਂਟ ਹੋਏਗਾ ਨਾ।
ਬਿਲਕੁਲ। ਆਂਟੀ, ਕੀ ਕਹਿਣਾ ਚਾਹੋਗੇ?
ਕੁਛ ਨਹੀਂ ਭਰਾ, ਬੱਚੇ ਸੀ ਉਹ ਬਾਹਰ ਤੋਰ ਤੇ, ਕੋਈ ਜੌਬ ਨਹੀਂ ਮਿਲਦੀ, ਕੁਛ ਹੋਰ ਨਹੀਂ। ਜਿਹੜੇ ਹੈਗੇ ਆ 10-10 ਹਜ਼ਾਰ ਰੁਪਏ ਤੇ ਧੱਕੇ ਖਾਈ ਜਾਂਦੇ ਆ। ਕੰਟਰੈਕਟਾਂ ਦੀਆਂ ਜੋਬਾਂ ਹੈਗੀਆਂ, ਰੈਗੂਲਰ ਕੋਈ ਕਰਦਾ ਨਹੀਂ। ਸਾਰੀਆਂ ਪਾਰਟੀਆਂ ਆਈ ਜਾਂਦੀਆਂ, ਹੋਈ ਜਾਂਦੇ, ਧਰਨੇ ਲੱਗੀ ਜਾਂਦੇ, ਉਦੋਂ ਕਹਿ ਦਿੰਦੇ ਕਰਾਂਗੇ, ਮੁੜ ਕੇ ਬਸ ਫਿਰ ਉਹੀ ਹਾਲ ਸਾਰੀਆਂ ਪਾਰਟੀਆਂ ਦਾ। ਅਕਾਲੀ, ਕਾਂਗਰਸ ਸਾਰੇ, ਹੁਣ ਆਪ ਵਾਲਿਆਂ ਨੂੰ ਵੀ ਦੇਖ ਲਿਆ, ਸਾਰਿਆਂ ਦਾ ਬਸ ਉਹੀ ਕੁਛ ਚੱਲੀ ਜਾਂਦਾ। ਬੱਚੇ ਬਾਹਰ ਤੋਰ ਤੇ, ਆਪ ਵੀ ਹੁਣ ਇਹੀ ਸੋਚਿਆ ਵੀ ਬਾਹਰ ਹੀ ਜਾਣਾ ਬਸ।
ਬਾਹਰ ਹੀ ਭੇਜਤੇ? ਕਿੰਨੇ ਬੱਚੇ ਤੁਹਾਡੇ?
ਹਾਂ, ਬੱਚੇ ਦੋ ਬੱਚੇ ਆ, ਦੋਨੋਂ ਬਾਹਰ ਆ।
ਦੋਨੋਂ ਬਾਹਰ? ਚਲੋ, ਤਾਂ ਇਹ ਸਨ ਰਾਮਪੁਰੇ ਹਲਕੇ ਤੋਂ ਨੇ ਤੇ ਕਹਿੰਦੇ ਵੀ ਆਪਣੇ ਬੱਚਿਆਂ ਨੂੰ ਤਾਂ ਅਸੀਂ ਬਾਹਰ ਭੇਜ ਦਿੱਤਾ ਤੇ ਕਿਉਂਕਿ ਜੌਬ ਫੈਸਿਲਿਟੀਜ਼ ਬਹੁਤ ਘੱਟ ਨੇ। ਚਲੋ, ਹੋਰ ਵੀ ਕਰਨ ਦੀ ਗੱਲਬਾਤ ਕੋਸ਼ਿਸ਼ ਕਰਦੇ ਹਾਂ। ਮੈਮ, ਕੀ ਕਹਿਣਾ ਚਾਹੋਗੇ, ਕਿਹੜਾ ਹਲਕਾ ਹੈ? ਤੇ ਤਾਂ ਹੋਰ ਲੋਕਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਮਿਲਦੇ ਹਾਂ ਕੁਝ ਹੋਰ ਲੋਕਾਂ ਦੇ ਨਾਲ। ਬੱਸ ਦੇ ਡਰਾਈਵਰ ਵੀ ਸਾਡੇ ਨਾਲ ਹੈ, ਇਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਇਹਨਾਂ ਦਾ ਕੀ ਕਹਿਣਾ ਹੈ ਜਿਹੜੇ ਚੋਣਾਂ ਦਾ ਮਕਸਦ ਜੇ ਕਹੀਏ ਮੌਸਮ ਹੈ ਤੇ ਇਹਨਾਂ ਦੇ ਕਿਹੜੇ ਮੁੱਦੇ ਨੇ। ਡਰਾਈਵਰ ਡਰਾਈਵਿੰਗ ਕਰਦੇ ਆ। ਵੀਰੇ, ਕੀ ਨਾਂ ਹੈ ਤੇ ਕੀ ਕਹਿਣਾ ਚਾਹੋਗੇ ਚੋਣਾਂ ਨੂੰ ਲੈ ਕੇ?
ਮੇਰਾ ਨਾਮ ਰੇਸ਼ਮ ਸਿੰਘ ਹੈ ਜੀ।
ਅਸੀਂ ਤਾਂ ਮੁੱਦੇ ਇਹ ਜਦੋਂ ਆਪਣੇ Punjab ਦੇ ਵਿੱਚ ਹੀ ਆਪਣੀ ਆਮ ਆਦਮੀ ਪਾਰਟੀ ਸਰਕਾਰ ਹੋਣ ਚ ਆਈ ਸੀ, ਉਹਨਾਂ ਨੇ ਵਾਅਦੇ ਕੀਤੇ ਸੀ ਪਹਿਲਾਂ ਵੀ ਜਿਵੇਂ ਅਸੀਂ ਹੁਣ ਕੱਚੇ ਮੁਲਾਜ਼ਮ ਆ, ਕੰਡਕਟਰ ਦੇ ਆਧਾਰ ਤੇ ਕੰਮ ਕਰਦੇ ਹਾਂ, ਤੁਹਾਨੂੰ ਰੈਗੂਲਰ ਕੀਤਾ ਜਾਊਗਾ, ਪਰ ਅਜੇ ਤੱਕ ਕਿਸੇ ਨੇ ਕੋਈ ਸਾਰ ਨਹੀਂ ਲਈ। ਉਹ ਸਾਰੇ ਉਵੇਂ ਜ਼ਿਕਰੀ ਕੰਡਕਟਰ ਹੀ ਕਰ ਰਹੇ ਆ, ਕੋਈ ਹਜੇ ਉਹ ਨਹੀਂ।
ਕੱਚੇ ਮੁਲਾਜ਼ਮਾਂ ਨੂੰ ਤਾਂ ਪੱਕੇ ਨਹੀਂ ਕੀਤਾ ਗਿਆ, ਲੇਕਿਨ ਆਮ ਆਦਮੀ ਕਹਿੰਦੀ ਹੈ ਪਾਰਟੀ, ਸਰਕਾਰ ਕਹਿੰਦੀ ਹੈ ਵੀ 42,000 ਨੌਕਰੀਆਂ ਅਸੀਂ ਦੇਤੀਆਂ ਤੇ ਲੋਕ ਸਾਡੇ ਤੋਂ ਖੁਸ਼ ਨੇ।
ਇਹ ਸਾਡੇ ਦੇਖੋ ਤੁਸੀਂ ਪਨਬਸ ਪੀਆਰਟੀਸੀ ਨੈਟਵਰਕ ਯੂਨੀਅਨ ਨਾਲ ਸੰਬੰਧਿਤ ਹਾਂ ਅਸੀਂ, ਸਾਡੇ ਵਿਭਾਗ ਦੇ ਵਿੱਚ ਤਾਂ ਕੋਈ ਬੰਦਾ ਰੈਗੂਲਰ ਨਹੀਂ ਕੀਤਾ ਗਿਆ ਜੀ। ਅੱਜ ਤੱਕ ਕੋਈ ਬੰਦਾ ਰੈਗੂਲਰ ਨਹੀਂ ਕੀਤਾ ਗਿਆ। ਜੋ ਇਹਨਾਂ ਨੇ ਰੈਗੂਲਰ ਕੀਤੇ ਆ, ਸਾਨੂੰ ਤਾਂ ਕੋਈ ਪਤਾ ਨਹੀਂ ਵੀ ਕਿਹਨੂੰ ਰੈਗੂਲਰ ਕੀਤਾ, ਕਿਹਨੂੰ ਨਹੀਂ ਕੀਤਾ। ਸਾਡੇ ਮਹਿਕਮੇ 'ਚ ਨਹੀਂ ਕੋਈ ਕੀਤਾ ਗਿਆ ਅਜੇ ਤੱਕ ਜੀ। ਤਕਰੀਬਨ ਮੈਨੂੰ 10 ਸਾਲ ਹੋਣ ਵਾਲੇ ਆ ਜੀ, ਬਸ ਆਊਟਸੋਰਸਿੰਗ ਤੇ ਕੰਮ ਕਰੀ ਜਾਂਦੇ।
ਕੱਚੇ ਹੀ ਚੱਲਦੇ ਆ ਰਹੇ ਹੋ?
ਹਾਂਜੀ ਹਾਂਜੀ।
ਤੇ ਥੋੜੀ ਸੈਲਰੀ ਨਾਲ ਗੁਜ਼ਾਰਾ ਬਹੁਤ ਔਖਾ ਫਿਰ।
ਬਹੁਤ ਮੁਸ਼ਕਲ ਆ ਜੀ, ਬੱਚੇ ਪੜ੍ਹਾਉਣੇ ਆ, ਹੋਰ ਘਰੇਲੂ ਖਰਚੇ, ਬਸ ਮਸੇ ਟਾਈਮ ਪਾਸ ਹੁੰਦਾ ਜੀ, ਬਹੁਤ ਮੁਸ਼ਕਲ ਹੈ ਜੀ।
ਓਕੇ, ਕਨੈਕਟਰ ਭਰਾ ਵੀ ਸਾਡੇ ਨਾਲ ਮੌਜੂਦ ਨੇ। ਬਾਈ ਜੀ, ਕੀ ਕਹਿਣਾ ਚਾਹੋਗੇ? ਲਗਾਤਾਰ ਤੁਸੀਂ ਵੀ ਸੰਘਰਸ਼ ਦੇ ਰਾਹਾਂ ਤੇ ਰਹੇ ਹੋ, ਆਪਣੀਆਂ ਮੰਗਾਂ ਨੂੰ ਲੈ ਕੇ ਸੜਕਾਂ ਤੇ ਆਉਂਦੇ ਰਹੇ ਹੋ, ਕਿਵੇਂ ਇਹ ਮਾਹੌਲ ਦੇਖਦੇ ਹੋ ਚੋਣਾਂ ਨੂੰ?
ਬਸ ਬਾਈ ਤੁਰੇ ਫਿਰਦੇ ਆ, ਇੱਕ ਬਹੁਤ ਚਿਰ ਹੋ ਗਿਆ। ਹੁਣ ਆਮ ਆਦਮੀ ਸਰਕਾਰ ਕਹਿੰਦੀ ਸੀ ਪਾਰਟੀ ਆਪਣੀ ਵੀ ਰੈਗੂਲਰ ਕਰਾਂਗੇ ਜਦੋਂ ਆਪਣੀ ਹੋਣ ਚਾਹੀਏ ਇਹ, ਪਰ ਕਿਸੇ ਨੇ ਕੋਈ ਸਾਰ ਨਹੀਂ ਲਈ ਵੀਰੇ।
ਕਿਸੇ ਨੇ ਕੋਈ
ਨਾ, ਕੁਛ ਨਹੀਂ। ਟਰਾਂਸਪੋਰਟ ਮਹਿਕਮੇ ਬਾਰੇ ਤਾਂ ਗੱਲ ਹੀ ਨਹੀਂ ਕਰਦੇ ਆਪਣੇ ਮੁੱਖ ਮੰਤਰੀ ਸਾਹਿਬ ਨਾ, ਹੋਰ ਹੀ ਬਸ।
ਲਗਾਤਾਰ ਸੰਘਰਸ਼ਾਂ ਦੇ ਰਾਹ ਤੇ ਰਹੇ ਆ ਡਰਾਈਵਰ ਭਰਾ ਨੇ, ਕਨੈਕਟਰ ਭਰਾ ਬੈਠੇ ਨੇ, ਲੇਕਿਨ ਇਹਨਾਂ ਦਾ ਇਹੀ ਕਹਿਣਾ ਹੈ ਕਿ ਬੇਸ਼ੱਕ ਸਰਕਾਰ ਨੇ 42,000 ਨੌਕਰੀਆਂ ਤਾਂ ਦੇਤੀਆਂ, ਲੇਕਿਨ ਇਹਨਾਂ ਦੇ ਡਿਪਾਰਟਮੈਂਟ ਦੇ ਵਿੱਚੋਂ ਕਿਸੇ ਕਨੈਕਟਰ ਜਾਂ ਡਰਾਈਵਰ ਨੂੰ ਪੱਕਾ ਨਹੀਂ ਕੀਤਾ ਗਿਆ। ਹੁਣ ਵੇਖਣਾ ਇਹ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇ ਗੱਲ ਕਰਾਂ ਤਾਂ ਕਿਸ ਦੇ ਸਿਰ ਤੇ ਤਾਜ ਇਸ ਲੋਕ ਸਭਾ ਦੇ ਚੋਂ ਸਜਦਾ। ਤਾਂ ਸਰ, ਕੀ ਕਹਿਣਾ ਚਾਹੋਗੇ? ਹਾਂਜੀ, ਤਾਂ ਕੀ ਕਹਿਣਾ ਚਾਹੋਗੇ?
ਇਹ ਬਾਈ ਜੀ ਅਸੀਂ ਕਹਿਣਾ ਚਾਹੁੰਦੇ, ਜਿਵੇਂ ਅਸੀਂ ਹੁਣ ਮੰਨ ਲਓ ਹਿਮਾਚਲ ਸਟੇਟ ਹੈ ਆਪਣੇ ਨਾਲ, ਹਿਮਾਚਲ ਦੇ ਵਿੱਚ ਉਹਨਾਂ ਨੇ ਰੂਲ ਬਣਾਇਆ ਵੀ ਟਰਾਂਸਪੋਰਟ ਡਿਪਾਰਟਮੈਂਟ ਦੇ ਵਿੱਚ 2 ਸਾਲ ਕੰਡਕਟਰ ਦੇ ਆਧਾਰ ਤੇ, ਦੁਬਾਰਾ ਰੈਗੂਲਰ। ਇੱਥੇ ਕੋਈ ਪਾਲਿਸੀ ਨਹੀਂ, ਕੋਈ ਸਿਸਟਮ ਨਹੀਂ ਹੈ ਜੀ। ਹੁਣ ਤੁਸੀਂ ਲਾ ਲਓ ਸਾਨੂੰ 10 ਸਾਲ ਹੋਣ ਵਾਲੇ, 10 ਸਾਲ ਹੋਣ ਦੇ ਬਦੌਲਤ ਵੀ ਅਸੀਂ ਆਊਟਸੋਰਸਿੰਗ ਤੇ ਕਰ ਰਹੇ ਹਾਂ। ਜਿਹੜੇ ਹਿਮਾਚਲ ਦੇ ਵਿੱਚ ਸਾਡੇ ਨਾਲ ਦੇ ਭਰਤੀ ਸੀ, ਉਹ ਕਿਦਣ ਦੇ ਰੈਗੂਲਰ ਹੋਏ। ਕੋਈ ਸਿਸਟਮ ਨਾ ਕੋਈ ਪਾਲਿਸੀ ਤਾਂ ਬਣਨੀ ਚਾਹੀਦੀ ਹੈ ਜੀ। ਇਹ ਕਹਿਣਾ ਚਾਹੁੰਦੇ ਹਾਂ ਬਸ ਜੀ।
ਬਿਲਕੁਲ, ਇਹਨਾਂ ਦੀ ਇਹੀ ਮੰਗ ਹੈ ਕਿ ਜਿਸ ਤਰ੍ਹਾਂ ਕਿ ਦੂਜੇ ਸੂਬਿਆਂ ਦੇ ਵਿੱਚ ਇਹਨਾਂ ਦੇ ਡਰਾਈਵਰ ਜਾਂ ਕੰਡਕਟਰ ਭਰਾਵਾਂ ਨੂੰ ਰੈਗੂਲਰ ਕੀਤਾ ਜਾਂਦਾ 2 ਸਾਲ ਦੀ ਜਾਂ 3 ਸਾਲ ਦੀ ਕੱਚੀ ਪੋਸਟ ਤੇ ਰੱਖ ਕੇ, ਤੇ ਉਸ ਤੋਂ ਬਾਅਦ ਇਹਨਾਂ ਨੂੰ ਵੀ ਰੈਗੂਲਰ ਕੀਤਾ ਜਾਵੇ, ਜੋ ਕਿ ਇਹ 10-10 ਸਾਲਾਂ ਤੋਂ ਕੱਚੇ ਹੀ ਆਪਣੀਆਂ ਪੋਸਟਾਂ ਤੇ ਚੱਲਦੇ ਆ ਰਹੇ ਨੇ। ਕੈਮਰਾਮੈਨ ਰਵਿੰਦਰ ਕੁਮਾਰ ਦੇ ਨਾਲ ਅਸ਼ਫਾਕ ਟੁੱਡੀ, ਚੰਡੀਗੜ੍ਹ।